ਗੱਪੇ ਵਾਲੇ ਦੀ ਵੀਡੀਓ ਆਉਣ ਡਈ।
ਕਰਦੇ ਵੀ ਭਾਊ ਇਹੋ ਜ਼ਿਆਦੇ ਆ।
ਫੇਰ ਆਉਣ ਡਈ ਆ।
ਜਿਹੜੇ ਪਰਦੇਸੀ ਜ਼ਿਆਦਾ ਇਹੋ ਕਰਦੇ ਆ।
ਇਹੋ ਕਰਦੇ ਆ।
ਭਾਜੀ, ਅਸੀਂ ਪਤਾ ਕੀ, ਮੇਰੀ ਗੱਲ ਸੁਣੋ, ਅਸੀਂ ਆਏ ਆ, ਪਹਿਲਾਂ ਗਏ ਟਾਂਗਰੇ, ਕੋਈ ਕੰਮ ਸੀ ਸਾਨੂੰ। ਝਬਾਲੋਂ ਆਏ, ਟਾਂਗਰੇ ਹੋ ਕੇ ਤੇ ਅਸੀਂ ਆਂਦੀ ਆਣ ਕੇ ਤੇ ਉੱਥੇ ਰੋਕੇ ਕਿਸੇ ਬੰਦੇ ਨੂੰ ਉਡੀਕਣ ਡਏ ਹਾਂ। ਅਸੀਂ ਆਖਿਆ ਚੱਲ ਯਾਰ ਭੁੱਖ ਲੱਗੀ ਆ, ਤੇ ਉਹ ਕੁਲਚਾ ਨਹੀਂ ਕਿਸੇ ਵੇਲੇ ਪਚਦਾ ਕਿਸੇ ਨੂੰ, ਤੇ ਅਸੀਂ ਸਰਦਾਰ ਬੰਦੇ ਅਸੀਂ ਆਖਿਆ ਵੀ ਇਹਨਾਂ ਦੀ ਦੁਕਾਨਦਾਰੀ ਜਿਹੜੀ ਸਾਫ਼ ਹੋਊਗੀ, ਚਲੋ ਅੰਦਰ ਜੋ ਕੁਝ ਹੈਗਾ ਉਹ ਤੇ ਸਾਨੂੰ ਵੀ ਦਿਖਣ ਡਿਆ।
ਬੈਠੇ ਉਹ ਅੰਮ੍ਰਿਤਧਾਰੀ ਬੰਦੇ ਬੈਠੇ ਸੀ ਇੱਥੇ,
ਹੁਣ ਆਪਾਂ ਰੈਸਟੋਰੈਂਟ ਤੇ ਰਹਿਣੋਂ ਹਟ ਰਹੇ।
ਹਾਂ ਜੀ।
ਇਹ ਤਾਜ਼ੀ ਪੂੜੀ ਨਿਕਲਦੀ, ਤਾਜ਼ੀ ਪੂੜੀ ਨਿਕਲ ਕੇ ਖਾ ਲਈਏ ਤੇ ਚੱਲ ਕੰਮ ਨਿਬੜ ਗਿਆ ਤੇ ਅਸੀਂ ਕੀ ਕਰਨੇ ਆ, ਟਾਈਮ ਪਾਸ ਹੋ ਜਾਊਗਾ। ਸਾਨੂੰ ਥੋੜ੍ਹੀ ਪਤਾ ਵਾ ਵੀ ਇਹ ਇਸ ਤਰ੍ਹਾਂ ਥੁੱਕਦੇ ਉੱਤੇ।
ਕੰਮ ਇਹਨਾਂ ਦਾ।
ਚਲੋ ਕੋਈ ਨਹੀਂ, ਹੁਣ ਤੋਂ ਮਾਫੀ
ਕੋਈ ਨਹੀਂ, ਦੇ ਦਾਂਗੇ ਮਾਫੀ ਭਾ।
ਭਾਂਡੇ ਜਿਹੜੇ ਧੋਣ ਡਿਆ, ਉੱਤੇ ਥੁੱਕਣ ਡਿਆ ਤਮਾਕੂ।
ਤੇਰੇ ਕੋਲ ਮੈਂ ਤੂੰ ਮੇਰੇ ਨਾਲ ਇੱਕ ਮਿੰਟ, ਓ ਯਾਰ ਪਿੱਛੇ ਹੋ, ਓ ਪਿੱਛੇ ਹੋ।
ਉਹ ਭਾਜੀ, ਬੜਾ
ਮੇਰੇ ਵੀਰ, ਮੈਂ ਤੇਰੇ ਕੋਲ ਮਾਫੀ ਮੰਗ ਲੈਨਾ। ਮੈਂ ਪੱਤਰਕਾਰ ਬੰਦਾ ਈ, ਮੇਰੀ ਗੱਲ ਸੁਣ ਲਾ। ਮੈਂ ਇਹਨੂੰ ਲਿਹਾਜ਼ ਕਰਨਾ ਇਹਦਾ।
ਕਲਸੀ ਆ ਜਾ ਉਰੇ।
ਮੈਂ ਇਹਨੂੰ ਲਿਹਾਜ਼ ਕਰਨਾ। ਮੇਰੇ ਕੋਲ ਨਹੀਂ, ਜੋ ਮੇਰੇ ਕੋਲ ਕਰਨਾ ਈ।
ਓ ਕਲਸੀ। ਕਲਸੀ ਆ ਜਾ ਉਰੇ।
ਹਾਂ, ਮੈਂ ਪੱਤਰਕਾਰ ਬੰਦਾ, ਮੈਂ ਜੋ ਹੋਊ ਮੇਰੇ ਕੋਲ ਕਰਨਾ ਈ। SHO ਦਾ ਉੱਥੇ ਨਾ ਲੱਗਾ ਹੁੰਦਾ, ਉੱਥੇ ਧਰਨਾ ਨਾ ਲੱਗਾ ਹੁੰਦਾ, ਇਹਦੀਆਂ ਬਾਹਾਂ ਹੁਣ ਬੰਨ੍ਹ ਕੇ ਲੈ ਵੀ ਜਾਣਗੀਆਂ ਸੀ ਮੈਂ ਗੋਇੰਦਵਾਲ।
ਕਲਸੀ, ਕਾਰਵਾਈ ਹੋਣੀ ਚਾਹੀਦੀ ਹੈ, ਜਿਹੜਾ ਨਜਾਇਜ਼ ਕਰਦਾ ਇਹ ਹੋਣੀ ਚਾਹੀਦੀ ਹੈ। ਆਹੋ, ਇਹ ਰੋਜ਼ ਦੀਆਂ ਵੀਡੀਓ, ਆਪਾਂ ਆਪਣੇ ਪੰਜਾਬੀ ਦੀ ਮਦਦ ਕਰੋ ਤੁਸੀਂ।
ਯਾਰ, ਆਪਣਾ ਬੰਦਾ
ਹਾਂ। ਪੰਜਾਬ 'ਚ ਹੀ ਰਹਿਣਾ ਆਪਾਂ ਨੇ, ਉਹਨੂੰ ਮਾੜਾ ਥੋੜ੍ਹੀ ਕਹਿਣ ਡਏ ਵੀ ਤੂੰ ਬੜਾ ਪਊ, ਐਵੇਂ ਰੌਲਾ ਪਾਈ ਨਾ। ਗੱਲ ਤੇ ਉਹ ਸੱਚੀ ਗੱਲ ਆ, ਉਹਨੇ ਪਾਇਆ ਤੇ ਹੋਰ ਦੇਖਿਆ, ਅਸੀਂ ਵੀ ਇੱਥੋਂ ਖਾਂਦੇ ਆਂ, ਖਾਂਦੇ ਤੇ ਅਸੀਂ ਵੀ ਇੱਥੋਂ
ਆ। ਤੇ ਕੱਲ੍ਹ ਨੂੰ ਤੁਹਾਡੇ ਨਾਲ ਵੀ ਹੋ ਸਕਦੀ ਹੈ ਤੇ ਕਿਸੇ ਨਾਲ।
ਪਹਿਲਾਂ ਅੱਜ ਨਹੀਂ ਵੇਖ ਲੈ ਕਿਹਦਾ ਕੀ ਕੁਝ ਚੱਲਦਾ, ਭਾਵੇਂ ਪਿਸ਼ਾਬ ਵੀ ਉੱਥੇ ਕਰਦੇ ਆ।
ਆਹੋ, ਤੇ ਕਰਦੇ ਆ ਤੇ।
ਜ਼ਮਾਨਾ ਹੀ ਹੈਗਾ ਤੇ ਕੁੜੀ ਵਾਲਾ। ਨਹੀਂ, ਉਹ ਤਾਂ ਆਉਣ ਡਿਆ ਵੀਡੀਓ 'ਚ।
ਇਹ ਤਾਂ ਭਾਗ ਵਾਲੀ ਮੈਡਮ ਬੈਠੀ ਆ ਮੀਟਿੰਗ 'ਚ, ਮੈਸੇਜ ਮੇਰਾ ਉਹਨੂੰ ਕਿਹਾ ਚਲੇ, ਉਹਨੇ ਨਿਕਲਣਾ ਵਾ ਬਾਹਰ, ਫੋਨ ਕਰੂਗੀ, ਠੀਕ ਹੈ, ਜੇ ਨਹੀਂ ਇੱਥੇ ਆਉਂਦੀ ਤਾਂ ਮੈਂ DC ਨੂੰ ਕਹੂੰਗਾ।
ਨਹੀਂ, ਨਹੀਂ, ਕਰਾਓ, ਕਾਰਵਾਈ ਹੋਣੀ ਚਾਹੀਦੀ ਹੈ।
ਮੈਂ ਇਹਨਾਂ ਨੂੰ ਇਹਨਾਂ ਦੀਆਂ ਬਾਹਾਂ ਬਣਾ ਕੇ ਛੱਡੂੰ। ਅੱਜ ਨਾ ਬਚਣਗੀਆਂ, ਕੱਲ੍ਹ ਸਹੀ, ਕਿੱਥੇ ਚੱਲ ਜਾਣਗੇ। ਛੱਡੂੰ ਇਹਨਾਂ ਨੂੰ ਰਾਹ ਪਾ ਕੇ। ਸਾਡਾ ਪੰਜਾਬੀ ਕੋਈ, ਭਾਜੀ ਮੇਰੀ ਗੱਲ ਸੁਣੋ, ਟ੍ਰੇਨ 'ਚ ਹੁਣ ਮੈਂ ਹੋ ਕੇ ਆਇਆ ਗੁਹਾਟੀ, ਜਦੋਂ ਬਿਹਾਰ ਦਾ ਇਲਾਕਾ ਲੱਗ ਗਿਆ ਤੇ ਕੁੜੀ ਹੋਵੇ ਸਾਡੀਆਂ ਜਨਾਨੀਆਂ ਵੀ ਮੈਂ ਤੇ ਉੱਚੀ ਉੱਚੀ ਰੌਲਾ ਪਾਉਂਦੇ ਆ, ਉੱਚੀ ਉੱਚੀ ਗਾਣੇ ਬੋਲਦੇ ਆ। ਅਸੀਂ ਪਟਨਾ ਸਾਹਿਬ ਜਾਂਦੇ ਆ ਤੇ ਰਾਹ ਦੇ ਵਿੱਚ ਜਦੋਂ ਇਹਨਾਂ ਦਾ ਇਲਾਕਾ ਆ ਜਾਂਦਾ ਨਾ, ਉਦੋਂ ਸਿਗਰਟਾਂ ਪੀਣ ਲੱਗ ਪੈਂਦੇ ਆ ਵਿੱਚ ਗੱਡੀ ਦੇ।
ਓਏ ਆਪਣੇ ਤਾਂ ਗੈਰਤ ਮਰ ਗਈ ਆ ਕੇ, ਗਏ ਆਪਣੇ ਜਿਹੜੇ ਆ।
ਮਦਦ ਕਰਦੇ ਹੀ ਇਹਨਾਂ ਦੀ।
ਮਰ ਗਏ, ਗੈਰਤ ਮਰ ਗਈ।
ਆ ਮੈਂ ਗਲਤ ਹੁੰਦਾ ਨਾ, ਇਹਨਾਂ 3500 ਭਈਆ ਹੁਣੇ ਇਕੱਠਾ ਕੀਤਾ ਹੋਣਾ ਸੀ।
ਏਦਾਂ ਹੀ ਆ।
ਮੈਂ ਗਲਤ ਹੁੰਦਾ ਨਾ ਅੰਦਰ, ਤੇ 3500 ਭਈਆ ਇਕੱਠਾ ਹੋ ਜਾਣਾ ਸੀ ਹੁਣੇ।
ਇੱਥੇ ਥੁੱਕਣ ਡਏ ਆ ਭਾਂਡੇ ਆ ਜਿਹੜਾ।
ਨਹੀਂ, ਨਹੀਂ, ਦੂਜਾ।
ਉਹ ਦੂਜਾ ਵਾ।
ਉਹ ਨਿਸ਼ਾਨ ਪਏ, ਉਹ ਥੁੱਕਦੇ ਨਿਸ਼ਾਨ ਪਏ।
ਉਹਨਾਂ ਤੇਰੀ ਮਦਦ ਕਰਦੇ ਲੋੜ ਨਹੀਂ, ਤੇਰੀ ਮਦਦ ਕੋ ਕਰਦੇ, ਇੱਥੇ ਭਾਂਡੇ ਸੁੱਕਦੇ ਸੀ।
ਨਹੀਂ, ਉਹ ਮੰਨਿਆ ਵਾ, ਕਹਿੰਦਾ ਮੈਂ ਸੁੱਟਿਆ ਉੱਥੇ, ਉਹ ਮੰਨਿਆ।
ਆਹੋ, ਤੇ ਫਿਰ ਇੱਥੇ ਥੁੱਕਣ ਦੇ ਭਾਂਡੇ ਦੇ ਉੱਤੇ।
ਤੇਰੀ ਇਹ ਗਲਤੀ ਬਹੁਤ ਤਗੜੀ।
ਬਹੁਤ ਤਗੜੀ ਗਲਤੀ ਕੀਤੀ। ਕੋਈ ਡਾਕਟਰ ਆਊਟ ਹੋਏ ਨੇ।
ਜੀ ਸਰ, ਸਪੋਕਸਮੈਨ TV।
ਹੈਂ?
ਹਾਂਜੀ ਮੈਮ, ਇੱਕ ਫਤਿਹਾਬਾਦ ਤੋਂ ਜਿਹੜੀ ਵੀਡੀਓ ਵਾਇਰਲ ਹੋਈ ਸੀ ਪੂੜੀਆਂ ਵਾਲੀ ਦੁਕਾਨ ਤੇ, ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੌਕੇ ਤੇ ਪਹੁੰਚੇ ਹਾਂ ਅਸੀਂ। ਵੈਸੇ ਵੀ ਟਾਈਮ ਟੂ ਟਾਈਮ ਨਾ ਸਟਰੀਟ ਫੂਡ ਵਾਲਿਆਂ ਦਾ ਚੈੱਕ ਕਰਾਉਂਦੇ ਰਹਿੰਦੇ ਆ ਆਪਾਂ। ਪਿੱਛੇ ਫੋਸਟੈਕ ਟ੍ਰੇਨਿੰਗ ਵੀ ਕਰਾਈ ਹੈ ਇਹਨਾਂ ਦੀ ਤੇ ਇਹ ਸਾਡਾ ਮੁਹਿੰਮ ਚੱਲ ਹੀ ਰਿਹਾ ਵੀ ਸਟਰੀਟ ਫੂਡ ਜਿਹੜਾ ਨਾ, ਇਹਨਾਂ ਦੀ ਵੀ ਥੋੜੀ ਹਾਈਜੀਨ ਜਿਹੜੀ ਆ ਉਹ ਬੈਟਰ ਕੀਤੀ ਜਾਵੇ। ਸੋ ਇਹਦੇ ਤੇ ਸਰਕਾਰ ਵੱਲੋਂ ਵੀ ਬੜਾ ਫੋਕਸ ਹੈ ਤੇ ਅੱਜ ਅਸੀਂ ਇੱਥੇ ਆਏ ਆ ਫਤਿਹਾਬਾਦ। ਇਹਨਾਂ ਨੂੰ ਜਿਹੜੀ ਜਿਹੜੀ ਕਮੀ ਪੇਸ਼ੀ ਪਾਈ ਗਈ, ਉਹਦੇ ਰਿਗਾਰਡਿੰਗ ਅਸੀਂ ਨੋਟਿਸ ਦੇ ਕੇ ਜਾਵਾਂਗੇ ਤੇ ਫਿਰ ਉਹਨਾਂ ਨੂੰ ਦੁਬਾਰਾ ਆ ਕੇ ਦੁਬਾਰਾ ਰੀਚੈਕ ਕਰਾਂਗੇ।
ਕੀ ਕਾਰਵਾਈ ਕੀਤੀ ਜਾਏਗੀ?
ਜੋ ਇਹਨਾਂ ਦੀ ਸੈਂਪਲਿੰਗ ਵੀ ਕੀਤੀ ਗਈ ਹੈ ਤੇ ਉਹ ਜੋ ਬਣਦੀ ਕਾਰਵਾਈ ਹੋਏਗੀ ਫਿਰ ਉਹ ਕੀਤੀ ਜਾਏਗੀ।
ਮੈਡਮ, ਬਾਕੀ ਇਸ ਤਰ੍ਹਾਂ ਹੋਰ ਰੇਹੜੀਆਂ ਲਗਾ ਕੇ ਜਿਹੜੇ ਲੋਕਾਂ ਨੂੰ ਖਾਣਾ ਖਵਾ ਰਹੇ, ਉਹਨਾਂ ਨੂੰ ਕੀ ਚੇਤਾਵਨੀ ਦੇਣੀ?
ਸਾਰਿਆਂ ਨੂੰ ਇਹ ਚੇਤਾਵਨੀ ਹੈ ਵੀ ਇੱਕ ਤੇ ਆਪਣੀ ਸਾਰੀ ਹਾਈਜੀਨ ਮੇਨਟੇਨ ਕਰਕੇ ਰੱਖੋ। ਕੋਈ ਵੀ ਜਿਹੜਾ ਹੈਗਾ ਆ, ਤੁਸੀਂ ਬਰਤਨ ਆ ਉਹ ਸਾਫ਼ ਰੱਖਣਾ ਹੈ, ਤੇਲ ਹੈ ਜਿਹੜਾ ਉਹ ਬਾਰ-ਬਾਰ ਨਹੀਂ ਫਰਾਈ ਕਰਨਾ। ਇਹ ਤੇ ਅਸੀਂ ਸਾਰਿਆਂ ਨੂੰ ਇੱਥੇ ਟਾਈਮ ਟੂ ਟਾਈਮ ਹਦਾਇਤ ਦਿੰਦੇ ਹੀ ਰਹਿੰਦੇ ਹਾਂ। ਪਿੱਛੇ ਇੱਕ ਵਾਰ ਪੂਰੇ ਅਸੀਂ ਬੁਲਾ ਕੇ ਇਹਨਾਂ ਨੂੰ ਇਹਨਾਂ ਦੀ ਟ੍ਰੇਨਿੰਗ ਵੀ ਕਰਾਈ ਹੈ ਤੇ ਉਹ ਟ੍ਰੇਨਿੰਗ ਦਾ ਹੁਣ ਕਿੰਨਾ ਅਸਰ ਹੋ ਰਿਹਾ, ਉਹਨੂੰ ਹੌਲੀ ਹੌਲੀ ਅਸੀਂ ਚੈੱਕ ਕਰਾਂਗੇ ਤੇ ਸਾਰਿਆਂ ਨੇ ਰਲ ਮਿਲ ਕੇ ਤੇ ਇਹਨੂੰ ਅਸੀਂ ਬੈਟਰ ਕਰਨਾ ਹੈ, ਸੋ that ਕੋਈ ਵੀ ਇਹੋ ਜਿਹੀ ਚੀਜ਼ ਜਿਹੜੀ ਅਨਹਾਈਜੀਨਿਕ ਆ ਉਹ ਨਾ ਖਾਧੀ ਜਾਏ। ਬਾਕੀ ਇਹਨਾਂ ਨੂੰ ਕਿਹਾ ਸੀ ਵੀ ਅੱਗੇ ਤੁਸੀਂ ਸ਼ੀਸ਼ੇ ਲਵਾਉਣੇ ਆ, ਉਹ ਇਹਨਾਂ ਨੇ ਰੇਹੜੀਆਂ ਤੇ ਸ਼ੁਰੂ ਕਰਤੇ ਆ ਕਿ ਬਈ ਜਿਹੜਾ ਡਾਇਰੈਕਟਲੀ ਉਹਦੇ ਉੱਪਰ ਕੋਈ ਨਾ ਪਵੇ, ਸ਼ੀਸ਼ੇ 'ਚ ਕਵਰਡ ਚੀਜ਼ ਰਵੇ। ਬਾਕੀ ਇਹਨਾਂ ਕੋਲ ਆਪਣੀ ਲਾਇਸੈਂਸ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਆ, ਉਹ ਇਹਦੇ ਕੋਲ ਹੈਗੀ ਆ, ਉਹ ਇਹਨੇ ਕਰਾਈ ਆ। ਤੇ ਬਾਕੀ ਸਾਰਿਆਂ ਨੂੰ ਵੀ ਇਹ ਹਦਾਇਤ ਹੈ ਕਿ ਜਿੰਨੇ ਵੀ ਰੇਹੜੀ ਵਾਲੇ ਆ ਆਪਣੀ ਬਣਦੀ ਰਜਿਸਟ੍ਰੇਸ਼ਨ ਕਰਾਉਣ ਫੂਡ ਸੇਫਟੀ ਵੱਲ ਤੇ ਬਾਕੀ ਜਿਹੜਾ ਹਾਈਜੀਨ ਹੈ ਉਹ ਮੇਨਟੇਨ ਕਰਕੇ ਰੱਖਣ। ਇਹੀ ਸਾਡਾ ਬਾਰ-ਬਾਰ ਅਸੀਂ ਜਿਹੜਾ ਇਹਨਾਂ ਨੂੰ ਸੰਦੇਸ਼ ਦਿੰਦੇ ਹਾਂ ਤੇ ਇੰਪਰੂਵਮੈਂਟ ਕਰਨ ਦੀ ਕੋਸ਼ਿਸ਼ ਕਰਦੇ ਹਾਂ।